ਹਾਂਜੀ ਭਾਜੀ, ਹਮੇਸ਼ਾ ਆਲਵੇਜ਼ ਹੀ ਉਸਤਾਦ ਜੀ ਨੂੰ ਮਿਸ ਕਰੀਦਾ ਜਦੋਂ ਉਹ ਨਾਲ ਵੀ ਹੁੰਦੇ, ਉਹਨਾਂ ਦਾ ਬਹੁਤ ਆਸਰਾ ਰਹਿੰਦਾ ਸੀ, ਉਹਨਾਂ ਦਾ ਬਹੁਤ ਸਪੋਰਟ ਵੀ ਸੀ ਉਹਨਾਂ ਦੀ। ਤੇ ਜਦੋਂ ਕਈ ਵਾਰੀ ਸਟਾਪ ਜੱਫੇ ਲੱਗਣੇ, ਉਹਨਾਂ ਨੇ ਦੱਸਣਾ ਵੀ ਆ ਕਿਹੜੀ ਕਮੀ ਆ ਕਿਹੜੀ, ਤੇ ਇਸ ਚੀਜ਼ਾਂ ਥੋੜ੍ਹਾ ਘਾਟਾ ਪਿਆ ਸਾਨੂੰ। ਹਾਂਜੀ, ਤੇ ਉਹਨਾਂ ਦੀ ਹਮੇਸ਼ਾ ਯਾਦ ਰਹੂਗੀ। ਹਾਂਜੀ, ਹਮੇਸ਼ਾ। ਹਾਂਜੀ, ਕਰਨਗੇ ਕਿ ਆਪਣਾ ਸਟੈਪ ਬਾਈ ਸਟੈਪ ਵਧੀਆ ਕਰਨਗੇ, ਵਧੀਆ ਚੀਜ਼ਾਂ ਖਾਣਗੇ, ਹੈ ਨਾ, ਕਿ ਬਹੁਤ ਵਧੀਆ ਉਪਰਾਲਾ ਸੀ, ਖੁਸ਼ ਆ ਉਸ ਚੀਜ਼ ਦੇ ਨਾਲ। ਅੱਜ ਤੋਂ ਰੈਂਡਮਲੀ ਟੈਸਟ ਵੀ ਸਟਾਰਟ ਹੋਏ ਆ ਤੇ ਅਸੀਂ ਕਿ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇੱਦਾਂ ਦੀ ਚੀਜ਼ ਹੁੰਦੀ ਹੈ ਕਿ ਸਾਨੂੰ ਕਿ ਉਹਦੇ ਵਿੱਚ ਸਾਡਾ ਫਾਇਦਾ ਵੀ ਆ, ਕਿ ਉਹਦੇ ਵਿੱਚ ਸਾਡਾ ਨੁਕਸਾਨ ਕੋਈ ਨਹੀਂ ਗਾ, ਉਹਦੇ ਵਿੱਚ ਅਸੀਂ ਬਚਾਂਗੇ ਉਸ ਚੀਜ਼ ਤੋਂ, ਮਾੜੀਆਂ ਚੀਜ਼ਾਂ ਤੋਂ ਬਚਾਂਗੇ, ਵਧੀਆ ਚੀਜ਼ ਖਾਵਾਂਗੇ। ਹਾਂਜੀ ਭਾਜੀ, ਮੈਂ ਭਾਜੀ ਪਹਿਲਾਂ under 14, under 17, under 9, under 21 national style ਖੇਡਿਆ ਤੇ ਜਦੋਂ ਸਰਕਲ ਦੇ ਨਾਲ ਥੋੜ੍ਹਾ ਜੁੜਿਆ, ਫਿਰ ਮੈਂ ਆਪਣੀ ਨੈਸ਼ਨਲ ਸਟਾਈਲ ਛੱਡ ਕੇ ਫਿਰ ਉਸਤਾਦ ਜੀ ਮਿਲੇ ਸਾਨੂੰ, ਉਹਨਾਂ ਨੇ ਕਿ ਟੈਕਨੀਕ ਮੇਰੀ ਉਹੀ ਆ ਪਰ ਉਹਨੂੰ ਥੋੜ੍ਹਾ ਚੇਂਜ ਕਰਕੇ, ਉਹਨੂੰ ਮਿਕਸ ਕਰਕੇ, ਉਹਨੂੰ ਉਸਤਾਦ ਜੀ ਨੇ ਬਹੁਤ ਦੱਸਿਆ ਸਾਨੂੰ ਕਿ ਟੈਕਨੀਕ ਤੇਰੇ ਕੋਲ ਹੈਗੀ ਆ, ਉਸ ਚੀਜ਼ ਨੂੰ ਕਿ ਉਹਦਾ ਮਿਸ਼ਰਣ ਕਰਕੇ ਉਸ ਚੀਜ਼ ਤੋਂ ਤਿਆਰ ਕਰਨਾ, ਹੈ ਨਾ। ਤੇ ਬਾਕੀ ਸੇਮ ਚੀਜ਼ ਮੇਰੀ ਨੈਸ਼ਨਲ ਦੀ ਆ, ਬਾਕੀ ਜਿਹੜੇ ਟੱਚ ਟੁੱਚ ਆ ਉਹ ਥੋੜ੍ਹਾ ਉਸਤਾਦ ਜੀ ਨੇ ਪ੍ਰੈਕਟਿਸ ਕਰਾ ਕੇ ਸੁਧਾਰ ਕੇ ਉਸ ਚੀਜ਼ ਸੁਧਾਰ ਕੀਤਾ। ਹਾਂਜੀ ਭਾਜੀ, ਬਾਕੀ ਨਾਰਮਲ ਜੀ ਆ, ਨਾਰਮਲ ਡਾਈਟ ਹੈ ਆਪਣੀ, ਜੋ ਆਪਾਂ ਰੋਟੀ ਪਾਣੀ ਘਰ ਦੇ ਵਿੱਚ ਖਾਂਦੇ ਆ, ਦਹੀਂ ਦੁੱਧ ਆ, ਦਲੀਆ ਹੋ ਗਿਆ, ਆਂਡੇ ਹੋ ਗਏ, ਹੋਰ ਜ਼ਿਆਦਾ ਜਿੱਦਾਂ ਸਪਲੀਮੈਂਟ ਹੋ ਗਿਆ ਜ਼ਿਆਦਾ ਭਾਜੀ। ਹਾਂਜੀ, ਸਪਲੀਮੈਂਟ ਯੂਜ਼ ਕਰਦਾ ਨੈਚੁਰਲੀ ਜਿਹੜੇ GNC ਆ, ਜਿਹੜੇ ਵਧੀਆ ਪ੍ਰੋਡਕਟ ਆ ਭਾਜੀ, ਹੋਰ ਕੋਈ ਨਹੀਂ। ਅੱਜ ਤੱਕ ਮੈਂ ਖੇਡਿਆ 2013 2012 ਦੇ ਵਿੱਚ ਓਪਨ ਦੇ ਵਿੱਚ ਮੈਂ ਆਇਆ ਸੀ। ਬੰਦੇ ਕਹਿੰਦੇ ਵੀ ਆ ਕਿ ਖਾਂਦਾ ਪੀਂਦਾ ਕੀ ਆ, ਜੇ ਸਟੀਰੋਇਡ ਕਰਕੇ ਖੇਡਣਾ ਤਾਂ ਭਾਈ 2-4 ਸਾਲ ਖੇਡ ਹੁੰਦਾ, ਬਾਅਦ ਚੋਂ ਬੰਦਾ ਤੁਹਾਨੂੰ ਪਤਾ ਹੀ ਆ। ਹਾਂਜੀ ਭਾਜੀ, ਇਹ ਤਾਂ ਭਾਜੀ ਹੈਗਾ ਹੀ ਓਬਵੀਅਸਲੀ, ਤੁਹਾਨੂੰ ਪਤਾ ਹੀ ਆ, ਤੁਸੀਂ ਖੇਡਦੇ ਆ, ਤੁਹਾਨੂੰ ਪਤਾ ਹੀ ਆ ਕਬੱਡੀ ਵਿੱਚ ਜ਼ਿਆਦਾ ਕੀ ਚੀਜ਼ਾਂ ਹਨਾ। ਪਰ ਮੈਂ ਪਲੇਅਰਾਂ ਨੂੰ ਇਹ ਅਪੀਲ ਕਰਦਾ, ਵਧੀਆ ਚੀਜ਼ਾਂ ਖਾਓ, ਸਪਲੀਮੈਂਟ ਖਾਓ, ਕਿ ਥੋੜ੍ਹਾ ਲੰਬਾ ਟਾਈਮ ਖਾਓ। ਇਹ ਨਹੀਂ ਹੈਗਾ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਅਸੀਂ ਛੇਤੀ ਤਕੜੇ ਹੋ ਜਾਈਏ, ਸਟਾਰ ਬਣ ਜਾਈਏ, ਹਨਾ, ਉਸ ਚੀਜ਼ ਦਾ ਪਰ ਉਹ ਘਾਟਾ ਹੀ ਆ। ਜੇ ਤੁਸੀਂ ਵਧੀਆ ਚੀਜ਼ ਖਾਓਗੇ, 2-3 ਮਹੀਨੇ ਰੈਗੂਲਰ ਸਟੈਪ ਬਾਈ ਸਟੈਪ ਜਾਓਗੇ, ਉਸ ਚੀਜ਼ ਦਾ ਆਪਾਂ ਨੂੰ ਫਾਇਦਾ ਵੀ ਆ। ਟਰਾਈ ਪੂਰੀ ਸੀ ਪਰ ਪਰਮਿਸ਼ਨ ਨਹੀਂ ਮਿਲੀ, ਪਤਾ ਨਹੀਂ, I don't know, ਇਹ ਹੁਣ ਐਮਬੈਸੀ ਨੂੰ ਪਤਾ ਹੋਊਗਾ। ਪਾਸਪੋਰਟ ਸਾਡੇ ਹਾਲੇ ਵੀ ਐਮਬੈਸੀ ਪਏ ਆ।
ਅੱਛਾ ਜੀ।
ਕੋਚ ਸਾਹਿਬ ਨਾਲ ਕੱਲ੍ਹ ਗੱਲ ਹੋਈ ਸੀ, ਮੈਨੂੰ, ਖੁਸ਼ੀ ਨੂੰ ਤੇ ਆਪਣੇ ਯਾਦੇ ਨੂੰ ਨਹੀਂ ਪਰਮਿਸ਼ਨ ਦਿੱਤੀ, ਬਾਕੀ ਸਾਰੇ ਪਲੇਅਰ ਗਏ ਹੋਏ, ਪਤਾ ਨਹੀਂ, I don't know, ਉਹਨਾਂ ਨੂੰ ਪਤਾ ਹੋਊਗਾ। ਤੇ ਬਾਕੀ ਕੋਚ ਸਾਹਿਬ ਨਾਲ ਗੱਲ ਹੋਈ, ਚਲੋ ਨਾ ਵੀ ਜਾਵਾਂਗੇ, ਬਾਕੀ ਬੈਸਟ ਵਿਸ਼ਿਜ਼ ਹੈ ਟੀਮ ਨੂੰ ਕਿ ਬੈਸਟ ਆਫ ਲੱਕ, ਵਧੀਆ ਖੇਡਣ ਆਪਣਾ, ਵਧੀਆ ਪਰਫਾਰਮੈਂਸ ਦੇ ਕੇ ਆਉਣ ਪਾਕਿਸਤਾਨ ਦੇ ਵਿੱਚ। ਹਾਂਜੀ ਭਾਜੀ, ਆਪਾਂ ਜ਼ਰੂਰ ਲੋਕਾਂ ਦੇ ਨਾਲ ਸਾਂਝ ਪਾਵਾਂਗੇ, ਆਪਾਂ ਆਪਦੀ ਗੱਲਾਂ ਬਾਤਾਂ ਆਪਣੀ ਜਿੰਨਾ ਵੀ ਕਬੱਡੀ ਨਾਲ ਜੁੜੇ ਆ, ਕਿੱਦਾਂ ਜੁੜੇ ਆ, ਹਨਾ। ਨਹੀਂ, ਉਸਤਾਦ ਰਾਹੀਂ ਵੀ ਕਰਦੇ, ਮੈਂ ਆਪਣੇ ਪਿੰਡ ਦਾ ਹੀ ਮੁੰਡਾ, ਉਸਤਾਦ ਦੇ ਪਿੰਡ ਦਾ ਹੀ ਮੁੰਡਾ ਗਿੰਦਾ ਗਾਂਧਰਾਂ ਵਾਲਾ, ਉਹਦੇ ਨਾਲ ਕਰੀਦੀ ਆ ਰਿਹਰਸਲ ਥੋੜ੍ਹੀ ਜਿਹੀ। ਚਲੋ ਇੰਨੀ ਟੈਕਨੀਕ ਨਹੀਂ, ਪਰ ਫੇਰ ਵੀ ਉਹਨਾਂ ਜ਼ੋਰ ਹੋ ਜਾਂਦਾ, ਜਿਹੜੀ ਟੈਕਨੀਕ ਦੀ ਲੋੜ ਆ, ਸਾਨੂੰ ਕਬੱਡੀ ਦੀ ਲੋੜ ਆ, ਉੱਪਰ ਥੱਲੇ ਲੱਗਣਾ, ਉਸ ਚੀਜ਼ ਥੋੜ੍ਹਾ ਬਚਣਾ ਸਿੱਖ ਹੋ ਜਾਂਦਾ, ਹਨਾ। ਬਾਕੀ ਅਸੀਂ ਕਿਹੜਾ ਹੁਣ ਭਲਵਾਨੀ ਕਰਨੀ ਆ, ਕਬੱਡੀ ਖੇਡਣੀ ਆ, ਉਹ ਚੀਜ਼ ਥੋੜ੍ਹਾ ਜਿਹਾ ਸਾਨੂੰ ਟ੍ਰੇਨਿੰਗ ਮਿਲ ਜਾਂਦੀ, ਉਦੋਂ ਪਤਾ ਲੱਗ ਜਾਂਦਾ। ਤੇ ਪਰ ਫੇਰ ਵੀ ਅਸੀਂ ਕਰੀਦਾ ਥੋੜ੍ਹਾ ਮਾੜਾ ਮੋਟਾ ਜ਼ੋਰ ਜਿੰਨਾ ਵੀ ਹੋਵੇ ਸਾਡੇ ਕੋਲ, ਹਨਾ, ਤੇ ਨਿਆਣਿਆਂ ਦੇ ਨਾਲ ਵੀ, ਵੱਡੇ ਨਾਲ ਵੀ, ਛੋਟੇ ਨਾਲ ਵੀ। ਹਾਂਜੀ, ਤੇ ਉਹਦੇ ਨਾਲ ਕਬੱਡੀ ਦੀ ਰਿਹਰਸਲ ਹੁੰਦੀ ਰਹਿੰਦੀ, ਉੱਪਰ ਥੱਲੇ ਥੋੜ੍ਹੀ ਬਚਾਅ, ਲੱਤ ਬਾਂਹ ਛੁਡਾਉਣੀ ਕਿੱਦਾਂ, ਤੇ ਇਸ ਚੀਜ਼ ਦਾ ਭਾਜੀ ਮਿਸ਼ਰਣ ਬਣ ਜਾਂਦਾ। ਦੇਖਣ ਵਾਲਾ ਭਾਜੀ ਇਹ ਆ, ਖੁਸ਼ੀ ਹੁੰਦੀ ਹੈ ਜਦੋਂ ਇੰਨਾ ਪਿਆਰ ਕਰਦੇ ਆ ਲੋਕੀ, ਟਾਈਮ ਕੱਢ ਕੇ ਆਪਣਾ ਆਉਂਦੇ ਆ, ਕੰਮ ਕਾਰ ਛੱਡ ਕੇ ਆਉਂਦੇ ਆ, ਹਨਾ। ਤੇ ਖੁਸ਼ੀ ਹੁੰਦੀ ਹੈ, ਇੰਨੀ ਸਪੋਰਟ ਕਰਦੇ ਆ, ਇੰਨਾ ਪਿਆਰ ਕਰਦੇ ਆ।
ਤੇ ਬਸ ਇਹੀ ਆ ਭਾਜੀ ਕਿ ਬਹੁਤ ਵਧੀਆ ਲੱਗਦਾ ਜਦੋਂ ਇੰਨਾ ਪਿਆਰ ਦਿੰਦੇ ਆ, ਹੋਰ ਖੇਡਣ ਨੂੰ, ਮਿਹਨਤ ਕਰਨ ਨੂੰ, ਪ੍ਰੈਕਟਿਸ ਕਰਨ ਨੂੰ ਦਿਲ ਕਰਦਾ ਜਦੋਂ ਉਹਨਾਂ ਦਾ ਹੌਸਲਾ ਮਿਲਦਾ। ਹਾਂਜੀ।